ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਇੱਕ ਬੇਨਤੀ ਕਰਨੀ ਸੀਗੀ। ਮੈਂ ਨਾ ਆਪਦੇ ਨਾਲ ਆਪਦੀ ਬੱਚੀ ਲੈ ਕੇ ਆਇਆ। ਮੇਰੀ ਬੱਚੀ ਹੈਗੀ ਹੈ ਚਾਰ ਮਹੀਨੇ ਦੀ। ਜੋ ਵੀ ਮੈਂ ਪੋਸਟਰ ਲਾਇਆ, ਜੋ ਵੀ ਮੈਂ ਕੁਛ ਕੀਤਾ, ਮੈਂ ਆਪਦੇ ਬੱਚੀ ਦੀ, ਮੇਰੀ ਸਭ ਤੋਂ ਪਿਆਰੀ ਹੈ, ਮੇਰੇ ਜਾਨ ਤੋਂ ਪਿਆਰੀ ਆ। ਆ ਪ੍ਰਸ਼ਾਸਨ ਦੇ ਲੋਕ ਕੁਝ ਮੈਨੂੰ ਕਹਿੰਦੇ ਵੀ ਇਹ ਢੰਗ ਕਰਦਾ, ਟੀਆਰਪੀ ਫੇਮਸ ਲਈ ਕਰਦਾ। ਐਸਐਚਓ ਮਨੀਸ਼ ਕੁਮਾਰ ਥਾਣਾ ਕੋਟਫਤਿਹ ਮੈਨੂੰ ਕਹਿੰਦਾ ਨਾ ਇਹ ਤੂੰ ਢੰਗ ਕਰਦਾ ਜਾਂ ਟੀਆਰਪੀ ਲਈ ਕਰਦਾ। ਮੈਂ ਆਪਦੀ ਬੱਚੀ ਮੇਰੇ ਗੋਦ 'ਚ ਆ, ਸਭ ਤੋਂ ਪਿਆਰੀ ਹੈ ਮੇਰੇ ਲਈ। ਮੈਂ ਇਹਦੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਸੇ ਨੂੰ। ਤੇ ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ ਐਸਐਚਓ ਨੇ ਧਮਕਾਇਆ ਕਿ ਮੈਂ ਤੇਰੇ ਤੇ ਫਲਾਨਾ ਪਰਚਾ ਠੋਕ ਦੂੰ, ਤੇਰਾ ਮੈਂ ਡੋਪ ਕਰਾ ਦੂੰ, ਤੇਰਾ ਮੈਂ ਫਲਾਨਾ ਕਰਾ ਦੂੰ। ਕਰਾ ਦੇ ਯਾਰ ਮੇਰਾ ਡੋਪ, ਕੀ ਕਰਾਏਗਾ ਤੂੰ? ਵੱਧ ਤੋਂ ਵੱਧ ਵੱਧ ਤੋਂ ਮਾਰ ਦੇਗਾ ਤੂੰ। ਐਸਐਚਓ ਆ, ਅਸੀਂ ਵੀ ਭਰਤੀਆਂ ਦੇਖੀਆਂ ਯਾਰ, ਸਾਡਾ ਕੱਦ ਛੇ ਫੁੱਟ ਆ, ਅਸੀਂ ਵੀ ਭਰਤੀਆਂ ਦੇਖੀਆਂ। ਨਹੀਂ ਉਹ ਭਰਤੀ ਯਾਰ, ਮੈਂ ਸਾਬਕਾ ਫੌਜੀ ਦਾ ਬੇਟਾ ਇੱਕ। ਡੋਪ ਕਰਾ ਦੇ, ਕੀ ਕਰਾਏਗਾ ਤੂੰ? ਕਰਾ ਦੇ ਯਾਰ, ਅਸੀਂ ਖੜੇ ਆ। ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ ਚਾਰ ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲੇ ਨੇ ਸ਼ਰੇਆਮ ਸਾਬਕਾ ਫੌਜੀ ਨੇ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ। ਸਾਡੇ ਥਾਣਾ ਕੋਟਫਤਿਹ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ? ਕਰ ਦੇ ਯਾਰ, ਮਤਲਬ ਮਾਰ ਦੇਗਾ, ਫਿਰ ਕੀ ਹੋ ਜਾਊਗਾ?